ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਗਰਵਾਲੀ ਤੇ ਚਾਟੀਵਿੰਡ ਪਿੰਡ ਦੋਨੋਂ ਆਹਮੋ ਸਾਹਮਣੇ ਆ, ਕਾਫੀ ਮਸ਼ਹੂਰ ਹੈ। ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਆ, ਜਿਹੜਾ ਇੱਕ ਹਿਸਾਬ ਦਾ ਸ਼ਹਿਰ ਦਾ ਹਿੱਸਾ ਹੀ ਆ ਜਿਹੜਾ ਇਹ ਵੀ। ਤੇ ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਟੋਟਲ ਤੁਹਾਨੂੰ 4 ਗਾਵਾਂ ਤੁਹਾਨੂੰ ਦਿਖਾਉਣੀਆਂ, ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਤੇ ਗੱਲਬਾਤ ਹੁਣ ਕਰਦੇ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਸਾਰੀ ਡਿਟੇਲ। ਬਾਕੀ ਵੀਡੀਓ ਪੂਰੀ ਜ਼ਰੂਰ ਵੇਖਿਓ ਤੇ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚੱਕ ਕੇ ਫੇਰ ਹੀ ਪਸ਼ੂ ਖੜੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਲੈ ਜਾਓ, ਆਪਣੀ ਸਮਝ ਨਾਲ ਵੇਚ ਚਾਖ ਕੇ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ, ਮਾਲਕ ਦੀ ਕਿਰਪਾ ਹੈ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਅਜੇ ਫਿਰ ਥੋੜਾ ਹਨੇਰਾ ਹੀ ਹੋ ਗਿਆ ਹੈ।
ਹਨੇਰਾ ਹੋ ਗਿਆ, ਕੋਈ ਗੱਲ ਨਹੀਂ ਹਰਪ੍ਰੀਤ ਜੀ, ਟਾਈਮ ਲੱਗਣਾ ਚਾਹੀਦਾ ਭਾਵੇਂ ਲੇਟ ਹੀ ਆਏ।
ਚਲੋ ਠੀਕ ਆ, ਹੁਣ ਤੁਹਾਨੂੰ ਪਤਾ ਹੁਣ ਦਿਨ ਛੋਟੇ ਹੋ ਗਏ ਆ।
ਹਾਂਜੀ ਹਾਂਜੀ, ਦਿਨ ਛੋਟੇ ਹਰਪ੍ਰੀਤ ਜੀ।
ਚਲੋ ਕੋਸ਼ਿਸ਼ ਕਰਾਂਗੇ ਪੂਰਾ ਚੰਗੀ ਤਰ੍ਹਾਂ ਵਿਖਾਉਣ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ 9914460394।
ਠੀਕ ਹੈ।
ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਠੀਕ ਹੈ।
ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਆਪਣਾ ਪਿੰਡ ਪੈਂਦਾ ਗਰਵਾਲੀ, ਨਾਲ ਹੀ ਆਪਾਂ ਨੂੰ ਚਾਟੀਵਿੰਡ ਲੱਗਦਾ, ਜ਼ਿਆਦਾ ਨਾਮ ਨਾਲ ਚਾਟੀਵਿੰਡ ਨਾਲ ਜਾਣਦੇ ਵੀ ਜੀ ਸਾਰੇ।
ਠੀਕ ਹੈ ਜੀ। ਠੀਕ ਹੈ, ਗਰਵਾਲੀ ਦੇ ਲਗਭਗ ਇਕੱਠੇ ਇਕੱਠੇ ਬਸ ਆਹਮਣੇ ਸਾਹਮਣੇ ਆ।
ਹਾਂਜੀ, ਨਾਲ ਹੀ ਆ ਜੀ, ਲਾਗੇ ਲਾਗੇ ਆ ਜੀ।
ਠੀਕ ਹੈ, ਤੇ ਸ਼ਹੀਦਾਂ ਸਾਹਿਬ ਗੁਰਦੁਆਰਾ ਵੀ ਲਾਗੇ ਹੀ ਆ ਹਨਾ?
ਹਾਂਜੀ, ਲਾਗੇ ਵੀ ਜੀ, ਗੁਰਦੁਆਰਾ ਟੱਲਾ ਸਾਹਿਬ ਵੀ ਆਪਣੇ ਲਾਗੇ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਸਾਹੀਵਾਲ ਕ੍ਰੋਸ ਚ ਇੱਥੋਂ ਕਰ ਲਈਏ।
ਇਹ ਤੋਂ ਕਰ ਲਿਆ ਜੀ।
ਚੰਗੇ ਰਿਕਾਰਡ ਵਾਲੀ ਗਾਂ ਵਾ, ਥੋੜੇ ਉੱਚੇ ਬੱਚੇ ਜਿਹੇ ਆ।
ਇਹਨੂੰ ਵੀ ਜੀ ਸੂਈ ਨੂੰ ਕੋਈ ਵੀਡੀਓ ਮੰਗੂਗਾ ਤਾਜੀ ਦੀ, ਉਹ ਵੀ ਦੇ ਦਾਂਗੇ।
ਅੱਛਾ,
1.5 ਤੋਂ 2 ਮਹੀਨੇ ਦੀ ਸੂਈ ਆ, ਦੁੱਧ 15 ਕਿਲੋ ਹੋ ਜੇ 16 ਕਿਲੋ ਹਾਜ਼ਰ ਇੱਥੇ ਚਵਾ ਕੇ ਦਾਂਗੇ।
ਆਹ ਬੱਚਾ ਜੀ, ਮਗਰ ਵੱਛਾ ਜੀ।
ਮਗਰ ਵੱਛਾ ਹਰਪੀ ਜੀ।
ਤੇ ਥਣ ਇਹਦੇ ਦਿਖਾ ਦੇ।
ਥਾਂ ਥੂਣ ਬਹੁਤ ਵਧੀਆ ਹਰਪੀ ਜੀ।
ਆਹ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਇੱਕ ਵਾਰੀ। ਮਿਲਕ ਵੇਨ ਵੀ ਚੰਗੀ ਲੱਗੀ।
ਠੰਡੀ ਆ ਹਰਪੀ ਜੀ, ਬਹੁਤ ਠੰਡੀ ਠੰਡੀ ਹੈ ਗਾਂ।
ਅੱਛਾ
ਕੋਈ ਰੱਸੀ ਰੁੱਸੀ ਨਹੀਂ ਪਾ ਕੇ ਚੋਣ ਦੀ ਲੋੜ, ਉਦਾਂ ਵੀ ਮਿਲਦੀਆਂ ਆਖੂਗੇ ਧਾਰਾਂ ਮਰਵਾ ਦਿੰਦੇ ਆਪਾਂ।
ਅੱਛਾ,
ਤੋਰ ਦਈਏ ਕਰੀ।
ਦਿਖਾ ਹੀ ਦਿਓ, ਤੋਰ ਦੋ ਫਿਰ ਇੱਕ ਵਾਰੀ। ਇਹ ਆ ਵੀ ਚਲੋ ਠੰਡੀ ਸੀਲ ਦਾ ਪਤਾ ਲੱਗ ਜਾਂਦਾ ਵਾ।
ਹਾਂ ਚਲੋ,
ਹੁਣ ਇਹਦਾ ਝੱਬੂ ਝੁੱਬੂ ਬਦਲਿਆ ਥੋੜਾ ਜਿਹਾ ਕਰਦੀ, ਹਜੇ ਹੁਣ ਇਹਦੀ ਨੱਥ ਨੁੱਥ ਕੱਢੀ ਆ।
ਅਰੇ ਹੁਣੇ ਆਈ ਹਰਪੀ ਜੀ।
ਆਹ ਦੇਖ ਸਕਦੇ ਥੱਲੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ। ਬਾਕੀ ਟਾਈਮ ਥੋੜਾ ਸ਼ਾਮ ਦਾ ਹੀ ਹੋ ਗਿਆ ਵਾ।
ਹਰਪੀ ਜੀ ਬਿਊਟੀ ਬੈਟੀ ਬਹੁਤ ਵਧੀਆ ਹੈ। ਉਹ ਤੇ ਸੂਆ ਪਹਿਲਾਂ ਆਂਦੇ ਆ, ਸੂਆ ਦੂਜਾ ਹੋਊਗੀ ਬੈੜ।
ਬਾਕੀ ਉਤਨਾ ਇਹ ਆ ਵੀ ਠੀਕ ਹੈ ਜੀ।
ਹਾਂਜੀ, ਤੇ ਏਡੀ ਸੀਲ ਠੰਡੀ ਆ, ਛੱਡ ਹੀ ਗੱਲਾਂ ਤੋਂ।
ਅੱਛਾ
ਜਨਾਨੀ ਚੋਂਦੀ ਜੇ ਤੋਂ ਲਈ ਆ, ਠੰਡੀ ਆ, ਕੋਈ ਗੱਲਬਾਤ ਨਹੀਂ ਉਹੋ ਜਿਹੀ ਨਹੀਂ, ਆਪਾਂ ਧਾਰਾਂ ਮਾਰ ਕੇ ਵਿਖਾ ਦਾਂਗੇ।
ਠੀਕ ਆ, ਚਲੋ ਲੈ ਜਾ ਫਿਰ ਅੰਦਰ।
ਹਾਂਜੀ,
ਬਾਕੀ ਉਤਨਾ ਇਹ ਆ ਵੀ ਕੱਦ ਕਾਠ ਦੀ ਚੰਗੀ ਆ,
ਰਾਜੀ ਰੂਜੀ ਫੁੱਲ ਆ ਜੀ।
ਸਾਹੀਵਾਲ ਕ੍ਰੋਸ ਦੇ ਹਿਸਾਬ ਨਾਲ ਚੰਗੀ ਆ, ਸਾਹੀਵਾਲ ਗਾਵਾਂ ਦੇ ਹਿਸਾਬ ਨਾਲ ਜੇ ਲਾਈਏ ਉੱਚੇ ਬੱਚੇ ਜਿਹੇ ਆ। ਬਾਕੀ ਤੁਸੀਂ ਆਪਣੀ ਸਮਝ ਕਰਨੀ ਆ।
ਦਿਖਾ ਦੋ ਵੀਰ ਜੀ ਚਵਾ ਇਹਦਾ ਇੱਕ ਵਾਰੀ। ਤੇ ਆਹ ਦੇਖ ਸਕਦੇ, ਇਸ ਤਰ੍ਹਾਂ ਰੱਸੀ ਪਾ ਲੈਣੀ ਆ। ਠੰਡੀ ਸੀਲ ਆ ਉਸ ਤਰ੍ਹਾਂ।
ਉਹ ਹਾਂ ਹਰਪ੍ਰੀਤ ਜੀ ਥਾਂ
ਤੇ ਆ ਥਣ ਇਹਦੇ ਦੇਖ ਸਕਦੇ ਲਾਗੇ। ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ।
ਇਹ ਭੂਰ ਛੱਟਾ ਨਾ ਹੋਊਗਾ ਹਰਪ੍ਰੀਤ ਜੀ, ਏਡੀ ਵੱਛੀ ਸਾਫ।
ਠੀਕ ਹੈ ਜੀ, ਠੀਕ ਹੈ, ਛੱਡ ਦਿਓ ਜੀ। ਤੇ ਦੁੱਧ ਕਿੰਨਾ ਵੀਰ ਜੀ ਉਸ ਤਰ੍ਹਾਂ ਹੁਣ ਇਹਦੇ ਕੋਲ ਹੈਗਾ?
ਹਰਪ੍ਰੀਤ ਜੀ ਇੱਥੇ 15 ਕਿਲੋ ਦੁੱਧ ਚਵਾ ਦਾਂਗੇ।
ਪੱਕਾ ਦੁੱਧ ਤਿਆਰ ਜਿਹੜਾ ਹੁਣ ਮੌਕੇ ਤੇ ਤਿਆਰ?
ਇੱਥੇ ਤਸੱਲੀ ਕਰਕੇ ਮੇਰਾ ਵੀਰ ਖੜੇ ਕੋਈ ਇੱਥੇ ਜਿਹੜਾ ਆਪਾਂ ਚਵਾ ਦੇਣਾ।
ਬਾਕੀ ਇਹਦਾ ਦੁੱਧ ਵੀ ਸੰਘਣਾ ਹੋਣਾ ਵਾ।
ਹਾਂਜੀ ਹਾਂਜੀ ਹਰਪ੍ਰੀਤ ਜੀ, ਚਿੱਟਾ ਦੁੱਧ।
ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ 50 ਦੀ ਦੇ ਦੀ ਹਰਪ੍ਰੀਤ ਜੀ।
50,000 ਦੀ ਕਰੀਏ ਵਿੱਚੋਂ ਕੋਈ ਮਾਨਤਾਨ?
ਦੋ ਹੀ ਛੱਡਦਾ।
ਅੱਛਾ, 48,000 ਦੀ।
ਹਾਂਜੀ, ਉਹ ਚ ਕੋਈ ਨਹੀਂ, ਛੋਟ ਛੱਪਾ ਕਰਦਾ ਕੋਈ ਭੈਣ ਭਰਾ ਫੋਨ ਲਾ।
ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ? ਠੀਕ ਹੈ ਜੀ। ਇੱਕ ਵਾਰੀ ਬੱਚਾ ਦਿਖਾ ਦਈਏ ਚੰਗੀ ਤਰ੍ਹਾਂ।
ਹਾਂਜੀ ਹਰਪ੍ਰੀਤ ਦੁੱਧ ਹੀ ਜ਼ਿਆਦਾ ਛੱਡਿਆ ਬੱਚਾ, ਕੋਈ ਆ ਕੇ ਕੂਲਾ ਇਹੋ ਜਿਹਾ ਉਹ ਜਿਹਾ ਕੋਈ ਬੰਦਾ ਆ ਕੇ ਇਹ ਨਹੀਂ ਕਹੂਗਾ ਵੀ ਜਦੋਂ ਉਹਦੀ ਗੱਭਣ ਵੀਡੀਓ ਦੀ ਮੈਂ ਆਪਾਂ ਵੀਡੀਓ ਦੀ ਕੱਢ ਕੇ ਵਿਖਾ ਦਾਂਗੇ ਗੱਭਣ ਵੱਛੀ ਦੀ, ਆਪਣੇ ਚੈਨਲ ਤੋਂ ਹੀ ਗਈ।
ਆਹ ਬੱਚਾ ਜੇ। ਠੀਕ ਠੀਕ ਆ।
ਹਾਂਜੀ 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 ਹਾਂਜੀ
ਆਪਾਂ ਹੀ ਇਹਦੇ ਕਹਿੰਦੇ ਵੀਡੀਓ ਪਾਈ ਆ ਸੱਜਰ ਦੀ, ਜਦੋਂ ਤਾਜੀ ਸੂਈ ਸੀ, ਤੇ ਉਹਦੀ ਵੀ ਕਹਿੰਦੇ ਕਿ ਵੀਡੀਓ ਭੇਜ ਦਾਂਗੇ।
ਹਾਂਜੀ ਹਾਂ।
ਤੇ ਹੁਣ ਆ ਜਿਹੜੀ ਆ ਗਈ ਦੂਸਰੇ ਨੰਬਰ ਤੇ, ਇਹ ਸੂਈ ਸਵਾਈ ਜੇ ਵੀਰ ਜੀ ਇਹ ਵੀ?
ਇਹ ਹਰਪ੍ਰੀਤ ਜੀ ਸੂਈ ਸਵਾਈ ਹੈ ਤੇ ਇਹਦੇ ਕੋਲੇ ਬੋਲਾ ਵੀ ਇੰਨਾ ਹੀ ਹੋਣਾ ਹਰਪ੍ਰੀਤ ਜੀ।
ਕਿੰਨੇ ਚਿਰ ਦੀ ਸੂਈ ਆ ਇਹ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਹੋ ਗਿਆ ਜੀ।
ਪੰਜਵਾਂ ਦਿਨ ਆ। ਤੇ ਬੱਚਾ ਕੀ ਇਹਦੇ ਮਗਰ?
ਹਾਂਜੀ, ਕੋਈ ਬੋਲਾ ਲਾ ਲੇ ਕੋਈ ਦੁੱਧ। ਬੱਚਾ ਹਰਪ੍ਰੀਤ ਜੀ ਵੱਛਾ ਹੈ ਜੀ, ਅਜੇ ਮੈਲਾ ਮਾਰਨਾ ਸ਼ੁਰੂ ਕਰਨਾ।
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ 20 ਕਿਲੋ ਦੁੱਧ ਚਵਾਊ ਹਰਪ੍ਰੀਤ ਜੀ, 20 ਤੋਂ ਪਲੱਸ ਹੀ ਚੱਲੂਗੀ, ਪਰ ਜਿੱਡੀ ਵੈੜ ਹੈ ਇਹਨੂੰ ਚਵਾਉਣਾ ਚਾਹੀਦਾ। ਵਿਖਾ ਦਿਓ
ਤੋਰ ਦੋ ਫਿਰ। 20 ਦੇ ਲਾਗੇ ਕਹਿੰਦੇ ਵੀ ਚਵਾਈ ਜਾਊਗੀ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ। ਬਾਕੀ ਮਿਲਕ ਮੇਨ ਵੀ ਚੰਗੀ ਲੱਗੀ ਆ ਤੇ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ।
ਵੈੜ ਵੀ ਚੰਗੀ ਹੈ,
ਬਾਕੀ ਇਹ ਅੱਖਾਂ 'ਚ ਕਈ ਵਾਰੀ ਰੋਸ਼ਨੀ ਪੈਣ ਨਾਲ ਅੱਖਾਂ ਲਿਸ਼ਕ ਜਾਂਦੀਆਂ ਵਾ। ਕੱਦ ਕਾਠ ਦੀ ਚੰਗੀ ਆ ਉਸ ਤਰ੍ਹਾਂ। ਤੇ ਆ ਲਾਗੇ ਤੋਂ ਹਵਾਨਾ ਇਹਦਾ ਦੇਖ ਸਕਦੇ ਜੇ ਇੱਕ ਵਾਰੀ। ਆਜੋ, ਲੈ ਆਓ ਜੀ,
ਮੂੰਹ ਮੱਥਾ ਬਹੁਤ ਸੋਹਣਾ, ਬਿਊਟੀ ਬੈਲਟ ਚੰਗੀ ਇਹਦੀ।
ਆਜੋ ਵੀਰ ਜੀ, ਲੈ ਆਓ।
ਹਨੇਰਾ ਵੀ ਹੋ ਗਿਆ ਨਾ ਹਰਪ੍ਰੀਤ ਜੀ, ਕਰਕੇ ਡਰਦਾ ਵੀ।
ਥੋੜਾ ਹਨੇਰਾ ਵੀ ਹੋ ਗਿਆ, ਇੱਕ ਹੁਣੇ ਬੱਤੀ ਵੀ ਚਲ ਗਈ ਆ, ਨਹੀਂ ਤੇ ਉਸ ਤਰ੍ਹਾਂ ਲਾਈਟਾਂ ਲੂਈਟਾਂ ਬਾਹਰ ਵੀ ਲੱਗੀਆਂ ਸੀ।
ਹਾਂ ਹਾਂ, ਵੈੜ ਬਹੁਤ ਚੰਗੀ ਆ ਹਰਪ੍ਰੀਤ ਜੀ, ਵਿਖਾ ਦਿਓ ਇੱਕ ਵਾਰੀ।
ਤਾਂ ਬਹਿਣੀ ਵਾਲੇ ਪਾਸੇ ਤੋਂ ਵੀ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ। ਚਲੋ ਲੈ ਜਾਓ।
ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹਰਪ੍ਰੀਤ ਜੀ, ਠੰਡੀ ਸੀਲ ਬਸ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਹਰਪੀ ਜੀ 55 ਦੀ ਵੱਛੀ ਦੇ ਦਈਏ, ਜਿੱਦਾਂ ਮਰਜ਼ੀ ਕੋਈ ਪਵੇ ਭੈਣ ਭਰਾ, ਕੋਈ ਗੱਲਬਾਤ ਨਹੀਂ ਹਰਪੀ ਜੀ।
ਠੀਕ ਹੈ ਜੀ।
ਦੁੱਧ ਇਹਦਾ ਵੀ ਉਹਦੇ ਵਾਂਗੂ ਚਿੱਟਾ।
ਠੰਡੀ ਸੀਲ ਹੈ ਇਹ ਵੀ। ਥੋੜਾ ਜਿਹਾ ਡਰ ਜਾਂਦੀਆਂ ਇਕੱਠੀਆਂ ਜਿਹੀਆਂ ਬੱਝੀਆਂ।
ਗੋਹਾ ਗਾਵਾ ਆਇਆ ਸਾਰਾ ਥਣ ਧੋਣ ਵਾਲਾ।
ਹਾਂਜੀ, ਠੀਕ ਹੈ ਜੀ। ਤੇ 55 ਚੋਂ ਕਿੰਨਾ ਕਰਨਾ ਮਾਨ ਇਹਦਾ?
ਪੰਜ ਹੀ ਕਰ ਦਈਏ।
ਅੱਛਾ, 50 ਦੀ ਦੇ ਦੇਣੀ ਹੈ।
ਦੇ ਦਾਂਗੇ ਵੀਰ ਜੀ।
ਤੇ ਹੁਣ ਮੌਕੇ ਤੇ 15 ਲੀਟਰ ਤਿਆਰ ਆ।
ਇੱਥੇ ਚਵਾ ਦੇਣਾ ਹਰਪੀ ਜੀ, ਭੈਣ ਭਰਾ ਆਵੇ ਇੱਥੇ ਆਪਣੀ ਤਸੱਲੀ ਕਰਕੇ ਖੜੇ ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬੱਚਾ ਵਿਖਾ ਦੇਣਾ ਹਰਪੀ ਜੀ ਇਹਦਾ।
ਬੱਚੇ ਦਾ ਆਪਾਂ ਹੁਣੇ ਤੁਹਾਨੂੰ ਦਿਖਾ ਦੇਣਾ ਆ। ਤੇ ਹੁਣ ਇਹਦੇ ਬਾਰੇ ਦੱਸ ਦਈਏ।
ਇਹਦਾ ਵੀ ਬੱਚਾ ਉੱਚਾ ਹਰਪੀ ਜੀ, ਦੁੱਧ 9-10 ਕਿਲੋ ਖੁੱਲਾ ਡੁੱਲਾ ਤਿਆਰ ਹੈ।
ਠੀਕ ਹੈ। ਤੇ ਇਹਦਾ ਇੱਕ ਪਾਸਾ ਥੋੜਾ ਜਿਹਾ ਵੱਡਾ ਨਹੀਂ ਜੇ?
ਹਰਪੀ ਜੀ ਥਣ ਵੀ ਨਾ ਘੱਟ ਹੋਊਗਾ, ਚਵਾ ਕੇ ਦਾਂਗੇ, ਧਾਰ ਨਾਲ ਧਾਰ ਬਰਾਬਰ ਆਊਗਾ ਥਣ ਨਾਲ ਥਣ।
ਅੱਛਾ, ਠੀਕ ਆ, ਉੱਦਾਂ ਬਾਈ ਰੱਖਦੀ ਆ।
ਹਾਂਜੀ, ਉਦਾਂ ਬਾਈ ਰੱਖਦੀ।
ਚਲੋ ਖੋਲੋ ਹਾਂ ਫਿਰ, ਤੋਰ ਦੋ ਇਹਨੂੰ। ਉਧਰ ਰੰਗ ਰੂਪ ਦੀ ਇਹ ਵੀ ਸਾਫ ਹੈ, ਇਹ ਵੀ ਉੱਚੇ ਬੱਚੇ ਜਿਹਾ।
ਹਾਂ,
9 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਵੱਛੀ ਬਿਊਟੀ ਬੈਟੀ ਚੰਗੀ ਹਰਪੀ ਜੀ।
ਚਲੋ ਲੈ ਜਾ ਫਿਰ। ਹਾਂ, ਦੇਖ ਸਕਦੇ ਰੰਗ ਕਾਫੀ ਸੋਹਣਾ ਆ, ਚਲੋ ਡੱਬੇ ਰੰਗ ਦੀ ਆ।
ਬਿਊਟੀ ਕਰਕੇ ਵੱਛੀ ਲਈ ਹਰਪੀ ਜੀ, ਬੱਚਾ ਉੱਚਾ ਥੋੜਾ ਜਿਹਾ ਕਰਕੇ ਨਹੀਂ ਲਈ ਵੀ, ਵੱਛੀ ਸੋਹਣੀ ਸਾਣੀ ਲੱਗਦੀ, ਜੱਤਲੀ ਜੁੱਤਲੀ ਜੀ ਆ ਤੇ ਬਹੁਤ ਚੰਗੀ।
ਅੱਛਾ, ਚਲੋ ਲੈ ਜਾ ਫਿਰ।
ਵੀ ਨਿੱਕੇ ਭਾ ਜਿੰਨੇ ਭੈਣ ਭਰਾ ਨੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹਰਪੀ ਜੀ।
ਹਾਂਜੀ ਹਾਂਜੀ,
ਹਾਂ, ਸਾਰੇ ਭੈਣ ਭਰਾ ਇੱਕੋ ਜਿਹੇ ਨਹੀਂ ਹੁੰਦੇ।
ਕਈਆਂ ਨੂੰ ਹੁੰਦਾ ਵੀ ਚਲੋ ਸੋਹਣੀ ਹੋਵੇ ਤੇ ਭਾਵੇਂ ਥੋੜਾ ਉੱਚਾ ਬੱਚਾ ਹੋਵੇ।
ਹਾਂਜੀ ਹਾਂਜੀ ਹਾਂਜੀ, ਗਾਂ ਸਾਂਭ ਕੇ ਹਰਪੀ ਜੀ, ਗਾਂ ਜਿੰਨੇ ਦੀ ਮਰਜ਼ੀ ਵੇਚ ਲੈਣ।
ਠੀਕ ਹੈ ਜੀ।
ਹਾਂਜੀ,
ਬਾਕੀ ਇਹ ਆ ਵੀ ਆਪਣੀਆਂ ਇੱਥੇ ਆ ਕੇ ਵੇਖੋ, ਪਸੰਦ ਕਰੋ। ਆਹ ਬੱਚਾ ਜੀ ਇਹਦਾ, ਤੇ ਆਹ ਬੱਚਾ ਉਹ ਜੇ ਜਿਹੜੀ ਇਹ ਤੋਂ ਪਹਿਲਾਂ ਤੁਹਾਨੂੰ ਦਿਖਾਈ ਸੀ ਤਾਜੀ ਸੂਈ।
ਵੱਛੀ ਹਰਪੀ ਜੀ, ਇਹ ਵੱਛੀ ਹੈ ਇਹਦੀ ਡੱਬੀ।
ਤੇ ਆਹ ਵੱਛੀ ਆ ਜਿਹੜੀ, ਆਹ ਵੱਛੀ ਜਿਹੜੇ ਇਹਦਾ ਬੱਚਾ ਹੁਣ ਜਿਹਦਾ ਮੁੱਲ ਪੁੱਛਣ ਲੱਗੇ ਆ।
ਹਾਂਜੀ ਹਰਪੀ ਜੀ, ਇਹੋ ਜਿਹੀਆਂ ਅੱਗੇ 22-23 ਹਜ਼ਾਰ ਦੇ ਦਿੱਤੀਆਂ ਵੀ, ਮਗਰ ਵੱਛੀ ਵੀ ਆ, 25,000 ਦੀ ਦੇ ਦਾਂ।
ਕਿੰਨਾ ਵੀਰ ਜੀ ਇਹਦਾ ਮੁੱਲ ਫਿਰ? ਹਾਂਜੀ ਹਾਂਜੀ, 25,000 ਦੀ।
ਹਾਂਜੀ, 24.5 ਦੀ ਦੇ ਦਾਂ।
ਚਲ ਅੱਛਾ, 24.5 ਦੀ।
ਹਾਂ, ਕੋਈ ਭੈਣ ਭਰਾ ਫੋਨ ਲਾਵੇ।
ਤੇ ਥਾਣੇ ਦੇ,
ਠੰਡੀ ਸਾਫ ਹੈ ਹਰਪੀ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਐਂਡ ਤੇ ਰਹਿ ਗਈ, ਇਹਦੇ ਥਣ ਤੁਹਾਨੂੰ ਦਿਖਾਉਣੇ ਆ।
ਇਹ ਹਰਪੀ ਜੀ ਤਾਜੀ ਸੂਈ ਹੈ, ਅਜੇ ਬੌਲਾ ਬੰਦਾ ਵੀਰ ਜੀ, ਤੇ
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਬਹੁਤ ਵਧੀਆ ਚਵਾਈ ਆ।
ਸੂਆ ਕਿੰਨਵਾਂ ਜੀ?
ਇਹ ਸੂਆ ਪਹਿਲਾ ਹਰਪੀ ਜੀ, ਮੂੰਹ ਦੋ ਦੰਦ।
ਅੱਛਾ, ਪਹਿਲਾ ਸੂਆ ਤੇ ਮੂੰਹੋਂ ਦੋ ਦੰਦ।
ਹਾਂਜੀ, ਮੂੰਹ ਦੋ ਦੰਦ ਹੈ। ਇਹ ਹਰਪੀ ਜੀ 10 ਤਰੀਕ ਦੀ ਵੱਛੀ ਸੂਈ ਜੇ, ਨਾੜੂ ਤੇ ਵੱਛੀ ਆ, ਉੱਤੇ ਪੈਰ ਰੱਖ ਬੈਠੀ ਆ ਉਹਦਾ ਤੇ ਬੱਚਾ ਮਰ ਗਿਆ।
ਅੱਛਾ, ਬੱਚਾ ਮਰ ਗਿਆ ਵਾ ਜੀ।
ਆਹ ਦੇਖੋ, ਗਿੱਲਾ ਨਾੜੂ ਨਾਲ।
ਨਾੜੂ ਉਤਰਾ ਬਿਲਕੁਲ ਤਾਜ਼ਾ ਹੀ ਨਾਲ।
ਹਾਂਜੀ, ਵੱਛੀ ਦਿੱਤੀ ਸੀ।
ਅੱਛਾ।
ਤੇ ਚਲੋ ਜਿੰਨੀ।
ਤਾਂ ਬੱਚਾ ਵੀ ਬਿਲਕੁਲ ਕੂਲਾ ਹੀ ਆ, ਜੇ ਦੰਦ ਵੀ ਨਹੀਂ ਹੈਗੇ ਮੂੰਹ 'ਚ।
ਹਾਂਜੀ ਹਾਂਜੀ।
ਇਹ ਉਤਰਾ ਹੀ ਆ, ਕੂਲਾ ਹੀ ਬੱਚਾ ਜਿਹੜਾ ਮਰ ਗਿਆ ਵਾ। ਕਿੰਨੇ ਦਿਨਾਂ ਦੀ ਸੂਈ ਆ?
ਇਹ 10 ਤਰੀਕ ਦੀ ਸੂਈ, ਵੀਡੀਓ ਬਣੀ ਹੈ।
10 ਤਰੀਕ ਦੀ ਵੀਡੀਓ ਬਣੀ ਆ।
ਹਾਂਜੀ, ਵੀਡੀਓ ਆਪਣੇ ਕੋਲ ਬਣੀ ਹੈ, ਵਿਖਾ ਦਾਂਗੇ।
ਮੂੰਹ ਵੀ ਜਿਹੜੀ ਦੋ ਦੰਦ ਦੱਸਦੇ ਆ। ਆਹ ਦੇਖ ਸਕਦੇ, ਚੌਗੀ ਆ, ਚੌਗੀ ਹੋਣ ਦੀ ਆ ਜੇ, ਚਲ ਚਾਰ ਦੰਦ ਹੋ ਗਈ ਆ,
ਚੌਗੀ ਹਜ਼ਾਰ ਰੁਪਏ ਜੀ। ਹਾਂ, ਚਾਰ ਦੰਦ ਚੌਗੀ ਹੋਣ ਦੇ ਹੀ ਬਰਾਬਰ ਨਹੀਂ ਹੋਏ, ਚੌਗੀ ਹੋਣ ਦੇ ਜੀ।
ਕਈ ਵਾਰੀ ਹੋ ਜਾਂਦਾ। ਤੇ ਬਾਕੀ ਇਹ ਆ ਵੀ ਚਾਰ ਦੰਦ ਆ ਮੂੰਹ। ਤੇ ਬੱਚਾ ਇਹਦਾ ਮਰ ਗਿਆ ਜੇ, ਪਿੱਛੋਂ ਵੀ ਅਜੇ ਪੂਰੀ ਸਾਫ਼ ਨਹੀਂ ਆ, ਲਿਬੜੀ ਉਤਰਾ ਹੀ,
ਬਹੁਤ ਸਾਫ਼ ਹੈ ਜੀ, ਬਹੁਤ ਸਾਫ਼ ਹੈ। ਬਾਲਟੀ ਥੱਲੇ ਰੱਖ ਕੇ ਚਵਾਈ ਕਰਾਉਣੀ।
ਅਜੇ ਉਤਰਾ ਹੀ ਲਿਬੜੀ ਆ ਮਗਰੋਂ ਵੀ, ਛੜੀਆਂ ਉਤਰਾ ਹੀ ਬੱਧੀਆਂ ਜੀ। ਅੱਜ ਲੈ ਆਓ ਜੀ।
ਬੱਚਾ ਹਰਪ੍ਰੀਤ ਜੀ ਜਿੱਦਾਂ ਮਰਜ਼ੀ ਗਜਾ ਲਓ ਜੇ, ਹੋ ਗਈਆਂ ਚਵਾਈਆਂ ਸੈੱਟ ਹੈ।
ਠੀਕ ਆ, ਉਤਰਾ ਠੰਡੀ ਸੀ ਲਿਆ ਵੀ।
ਹਾਂਜੀ, ਠੰਡੀ ਬਾਲਟੀ ਥੱਲੇ ਰੱਖ ਕੇ ਚਵਾ ਕੇ ਦੇਣੀ ਆ ਆਪਾਂ ਜੀ।
ਬਾਕੀ ਇਹਦਾ ਤੇ ਦੁੱਧ ਇਹਦਾ ਵੀ ਸੰਘਣਾ ਹੋਣਾ ਵਾ।
ਇਹਦਾ ਦੁੱਧ ਸੰਘਣਾ ਹਰਪ੍ਰੀਤ ਜੀ
ਇਹ ਆ ਵੀ ਜਿਹਨੇ ਘਰ ਚੋਣੀ ਆ ਉਹਦੇ ਲਈ ਚੰਗੀ ਆ,
ਬਹੁਤ ਵਧੀਆ। ਜਿਹਨੇ ਮੱਝ ਲੈਣੀ 50,000 ਦੀ ਤੋਕੜੋਂ, ਉਹ ਇਹ ਭਾਅ ਆਪਾਂ ਨਿਗਾਹ ਦੇ ਦੇਣਾ ਹਰਪ੍ਰੀਤ ਜੀ।
ਕਿਉਂਕਿ ਇਹ
ਸਾਰਾ ਸਿਆਲ ਚੋ ਕੇ ਵੀ 20-22 ਹਜ਼ਾਰ ਜਦੋਂ ਮਰਜ਼ੀ ਵੇਚ।
ਮੌਸਮ ਠੰਡਾ ਆ, ਕਈ ਵਾਰੀ ਬੱਚੇ ਉੱਪਰ ਥੱਲੇ ਉਤਰਾ ਵੀ ਹੋ ਜਾਂਦੇ।
ਕੱਦ ਕੁੱਦ ਹਰਪ੍ਰੀਤ ਜੀ ਚੰਗਾ ਵੇਖੋ, ਕੱਦ ਕੁੱਦ ਚੰਗਾ ਵੱਛੀ ਦਾ, ਸਨੱਪ ਚੰਗਾ, ਸਫਾਈਆਂ ਜਿੰਨੀਆਂ ਵੀ ਆ।
ਹਾਂਜੀ, ਚਲੋ ਲੈ ਆਓ ਫਿਰ।
ਹਾਂਜੀ, ਕੋਈ ਉਹ ਜਿਹੀ ਗੱਲ ਹੀ ਨਹੀਂ ਤੇ ਇਹ ਤੜਫਦੀਆਂ ਹੁੰਦੀਆਂ ਇਹੋ ਜਿਹੀ ਨਸਲ।
ਹਾਂਜੀ ਹਾਂਜੀ, ਬਾਕੀ ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ।
ਹਾਂਜੀ, ਮੈਂ ਨਾ ਪੂਰੇ ਮੇਰੇ ਹੱਥ ਵੇਖੋ ਕਿੱਡੇ ਕਿੱਡੇ ਫੁੱਲ ਚਵਾਈ ਕਰਦਾ, ਮੈਂ ਤਾਂ ਵੀਡੀਓ ਬਣੀ ਮੈਂ ਉਹ ਵੀ ਸੈਂਡ ਕਰ ਦੂੰ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਬਾਕੀ ਫਿਕਸ ਜੇ ਹਵਾਨੇ ਦੀ ਹੈ ਇਹ ਵੀ, ਆਹ ਦੇਖ ਸਕਦੇ ਹਵਾਨਾ ਇਹਦਾ ਗਾੜੀਆਂ ਪਿੱਛੇ ਵੀ ਹਵਾਨਾ ਦਿਖਾ ਦਈਏ ਵੀਰ ਜੀ ਇਹਦਾ ਇੱਕ ਵਾਰੀ। ਆਹ ਦੇਖ ਸਕਦੇ ਜੀ। ਤੇ ਇਹਦੇ ਕੋਲ ਉਤਰਾ ਦੁੱਧ ਕਿੰਨਾ ਤਿਆਰ ਜੇ
ਦੁੱਧ ਹਰਪ੍ਰੀਤ ਜੀ ਬੋਲਾ 9-10 ਕਿਲੋ ਤਿਆਰ ਜਿਹੜਾ ਆਪਾਂ ਚਵਾ ਦੇਣਾ ਇੱਥੇ ਭੈਣ ਭਰਾ ਨੂੰ।
ਤੇ ਇਹਦਾ ਮੁੱਲ?
ਇਹ ਤਾਂ ਹੁਣ ਹਰਪ੍ਰੀਤ ਜੀ ਲਈ ਤੇ ਬੜੀ ਉੱਚੀ ਹੁਣ ਤੇ ਵੱਢਣੀ ਪੈਣੀ।
ਚਲੋ ਥੋੜਾ ਬਹੁਤਾ ਹੁਣ ਕਸਰ 32,000 ਦੀ ਕਰਨੀ ਵਿੱਚ ਛੋਟ ਛਾਟ ਹੋਰ 30 ਦੀ ਦੇ ਦਈਏ ਪੂਰੇ ਦੀ।
ਇਹ 32 ਦੀ ਦੇ ਦਾਂਗੇ ਹਰਪ੍ਰੀਤ ਜੀ। ਹਾਂਜੀ, ਵੇਖ ਲਾ ਜੀ, ਦੇ ਦਾਂ ਹਰਪ੍ਰੀਤ ਜੀ, ਉਹ 'ਚ ਕਰਦਾ।
ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਇਹਨੂੰ 12-13 ਕਿਲੋ ਕੀ ਜਾਂਦਾ ਸਟਾਰਟਿੰਗ ਹੋ ਜਿਹਦੇ ਕੋਲੇ 10 ਕਿਲੋ ਬੋਲਾ, 9-10 ਕਿਲੋ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਬਸ ਵੀਰ ਜੀ ਸੂਈਆਂ ਸੂਈਆਂ ਆਪਦੀ ਕੋਈ ਪਾਸ ਕਰਕੇ ਲੈ ਜੇ ਵੀਰ ਜੀ।
ਹੋਰ ਕੁਛ ਕਹਿਣਾ ਫਿਰ? ਤਸੱਲੀ ਕਰਕੇ ਨਾ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਕੋਈ ਖੜੇ, ਜੋ ਵੀ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਭਾਜੀ। ਸਾਫ ਹੈ ਹਰਪ੍ਰੀਤ ਜੀ।